ਪੰਜਾਬੀਓ, ਅੱਜ ਪੰਜਾਬ ਪੁਲਿਸ ਦੇ DGP, ਪੂਰੇ ਪੰਜਾਬ ਦੀ ਪੁਲਿਸ ਦੇ ਮੁਖੀ DGP ਗੌਰਵ ਯਾਦਵ ਸਾਹਿਬ ਨੇ ਬਹੁਤ ਵੱਡੇ ਬਿਆਨ ਦਿੱਤੇ ਨੇ, ਬਹੁਤ ਵੱਡੇ ਵੱਡੇ ਦਾਅਵੇ ਕੀਤੇ ਨੇ ਤੇ ਉਹਨਾਂ ਦੇ ਦਾਅਵਿਆਂ ਤੇ ਬਹੁਤ ਵੱਡੇ ਵੱਡੇ ਸਵਾਲ ਵੀ ਉੱਠ ਖੜੇ ਹੋਏ ਨੇ। ਦੇਖੋ, ਅੱਜ ਹੈਗੀ ਆ 31 ਮਈ। ਅੱਜ ਪੂਰੇ ਪੰਜਾਬ ਦੇ ਵਿੱਚੋਂ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੇ ਪੰਜਾਬ ਨੂੰ ਨਸ਼ਾ ਮੁਕਤ ਐਲਾਨ ਕਰਨਾ ਸੀ। ਇੱਕ ਤਾਂ ਅੱਜ DGP ਨੇ ਇਹਦੇ ਬਾਰੇ ਆਪਣੇ ਵੱਡੇ ਦਾਅਵੇ ਕੀਤੇ ਨੇ, ਦੂਜੇ ਪਾਸੇ ਗੋਨਿਆਣਾ ਮੰਡੀ ਦੇ ਵਿੱਚ ਜਿਹੜਾ ਇੱਕ ਨੌਜਵਾਨ ਨਰਿੰਦਰਦੀਪ ਸਿੰਘ, ਜਿਹਨੂੰ ਕਰੰਟ ਲਾ ਕੇ ਪੁਲਿਸ ਵੱਲੋਂ ਮਾਰਨ ਦੇ ਦੋਸ਼ ਨੇ, ਉਹਦੇ ਬਾਰੇ ਵੀ ਅੱਜ DGP ਪੁਲਿਸ ਮੁਖੀ ਨੇ ਆਪਣਾ ਬਿਆਨ ਦਿੱਤਾ ਹੈ ਤੇ ਕੀ ਕਿਹਾ, ਉਹਦੇ ਅਰਥ ਕੀ ਨੇ, ਉਹਦੇ ਤੇ ਵੀ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਅੱਜ 31 ਮਈ ਹੈ। ਅੱਜ 31 ਮਈ ਨੂੰ ਪੁਲਿਸ ਨੇ ਇਹ ਐਲਾਨ ਕਰਨਾ ਸੀ ਕਿ ਪੰਜਾਬ ਨਸ਼ਾ ਮੁਕਤ ਹੋ ਗਿਆ, ਪੰਜਾਬ ਚੋਂ ਨਸ਼ਾ ਖਤਮ ਹੋ ਗਿਆ, ਹੁਣ ਕੋਈ ਨਸ਼ਾ ਇੱਥੇ ਨਹੀਂ ਰਹਿ ਗਿਆ। DGP ਸਾਹਿਬ ਹੋਰਾਂ ਨੇ ਪ੍ਰੈਸ ਕਾਨਫਰੰਸ ਸੱਦੀ, ਉੱਥੇ ਸੈਂਕੜੇ ਚੈਨਲ ਆਪੋ ਆਪਣੇ ਕੈਮਰੇ ਤੇ ਮਾਈਕ ਲੈ ਕੇ ਆਏ। DGP ਸਾਹਿਬ ਨੇ ਫਿਰ ਪ੍ਰੈਸ ਕਾਨਫਰੰਸ ਦੇ ਵਿੱਚ ਵੱਡੇ ਦਾਅਵੇ ਕੀਤੇ ਔਰ ਨਾਲ ਹੀ ਉਹਨਾਂ ਦੇ ਦਾਅਵਿਆਂ ਤੇ ਵੱਡੇ ਸਵਾਲ ਵੀ ਉੱਠੇ ਤੇ ਅੱਜ ਕੁਝ ਐਸੀਆਂ ਘਟਨਾਵਾਂ ਵੀ ਵਾਪਰੀਆਂ ਜਿਨ੍ਹਾਂ ਨੇ, ਘਟਨਾਵਾਂ ਨੇ ਹੀ ਸਵਾਲ DGP ਸਾਹਿਬ ਦੇ ਦਾਅਵਿਆਂ ਤੇ ਕਰ ਦਿੱਤੇ। ਕੀ ਹੋਇਆ? DGP ਸਾਹਿਬ ਨੇ ਦਾਅਵਾ ਕੀਤਾ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ, ਇਹਦੇ ਵਿੱਚ ਅਸੀਂ 13,038 ਦੇ ਕਰੀਬ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਵਿੱਚੋਂ 1696 ਵੱਡੇ ਮਗਰਮੱਛ ਸੀਗੇ ਜਿਹੜੇ ਨਸ਼ੇ ਦਾ ਕੰਮ ਕਰਦੇ ਸੀ। DGP ਸਾਹਿਬ ਨੇ ਕਿਹਾ ਕਿ ਅਸੀਂ 8344 ਪਰਚੇ FIR ਕੀਤੀਆਂ ਨੇ। DGP ਸਾਹਿਬ ਨੇ ਕਿਹਾ ਕਿ ਅਸੀਂ 586 ਕਿਲੋਗ੍ਰਾਮ ਹੈਰੋਇਨ ਯਾਨੀ ਕਿ ਚਿੱਟਾ ਫੜਿਆ, 247 ਕਿਲੋ ਦੇ ਕਰੀਬ ਅਸੀਂ ਜਿਹੜੀ ਅਫੀਮ ਫੜੀ ਹੈ ਔਰ 257 ਕਿਲੋ ਦੇ ਕਰੀਬ ਅਸੀਂ ਗਾਂਜਾ ਫੜਿਆ ਔਰ ਇਹਦੇ ਨਾਲ ਹੋਰ ਨਸ਼ੇ ਜਿਨ੍ਹਾਂ ਦੇ ਵਿੱਚ ਨਸ਼ੀਲੀਆਂ ਗੋਲੀਆਂ, DGP ਸਾਹਿਬ ਕਹਿੰਦੇ 25,70,000 ਦੇ ਕਰੀਬ ਨਸ਼ੀਲੀਆਂ ਗੋਲੀਆਂ ਅਸੀਂ ਫੜੀਆਂ ਨੇ। ਔਰ ਨਾਲ ਦੀ ਨਾਲ DGP ਸਾਹਿਬ ਨੇ ਦਾਅਵੇ ਕੀਤੇ ਕਿ ਹੁਣ ਸਾਨੂੰ ਲੱਗਦਾ ਕਿ ਪੰਜਾਬ ਨਸ਼ਾ ਮੁਕਤ ਹੋ ਜਾਣਾ ਤੇ ਸ਼ਿਓਰਟੀ ਹੈ ਕਿ ਹੋਊਗਾ। ਪਰ DGP ਸਾਹਿਬ ਜਦੋਂ ਇਹ ਪ੍ਰੈਸ ਕਾਨਫਰੰਸ ਕਰ ਰਹੇ ਸੀ ਤਾਂ ਦੂਜੇ ਪਾਸੇ ਫਰੀਦਕੋਟ ਜ਼ਿਲ੍ਹੇ ਦਾ ਇੱਕ ਪਿੰਡ ਆ ਰੋੜੀ ਕਪੂਰਾ, ਕੋਟਕਪੂਰੇ ਦੇ ਨਜ਼ਦੀਕ, ਉੱਥੋਂ ਖਬਰ ਆਉਂਦੀ ਹੈ ਕਿ ਇੱਕ ਗੱਭਰੂ ਨੌਜਵਾਨ ਚਿੱਟੇ ਦੀ ਓਵਰਡੋਜ਼ ਲੈ ਕੇ ਤੇ ਖਤਮ ਹੋ ਗਿਆ ਅੱਜ, ਤੇ ਉਹਦੀ ਮਾਂ ਵੈਣ ਪਾ ਰਹੀ ਸੀ, ਰੋ ਰਹੀ ਸੀ। ਦੂਜੇ ਪਾਸੇ DGP ਸਾਹਿਬ ਕਹਿ ਰਹੇ ਸੀ ਕਿ ਨਸ਼ਾ ਜਿਹੜਾ ਹੈ ਉਹ ਲਗਭਗ ਸਮਾਪਤ ਦੇ ਨੇੜੇ ਆ, ਅੱਜ ਐਲਾਨ 31 ਮਈ ਨੂੰ ਨਸ਼ਾ ਮੁਕਤ ਪੰਜਾਬ ਦਾ ਕਰਨਾ ਸੀ।
ਹੁਣ ਤੁਸੀਂ ਦੇਖੋ, ਉਧਰ ਇੱਕ ਮਾਂ ਵੈਣ ਪਾ ਰਹੀ ਹੈ। ਹੁਣ ਸਵਾਲ ਇਹ ਖੜੇ ਹੋਏ, ਸੋਸ਼ਲ ਮੀਡੀਆ ਤੇ ਕਾਫੀ ਲੋਕ ਸਵਾਲ ਕਰ ਰਹੇ ਨੇ, ਤੁਸੀਂ ਦੇਖ ਰਹੇ ਹੋਵੋਗੇ ਸੋਸ਼ਲ ਮੀਡੀਆ। DGP ਸਾਹਿਬ ਦੀ ਪ੍ਰੈਸ ਕਾਨਫਰੰਸ ਜਦ ਚੱਲ ਰਹੀ ਸੀ ਤਾਂ ਥੱਲੇ ਵੀ ਲੋਕਾਂ ਦੇ ਮੈਸੇਜ ਸੈਂਕੜਿਆਂ ਦੀ ਗਿਣਤੀ 'ਚ ਸਾਰੇ ਚੈਨਲਾਂ ਤੇ ਆ ਰਹੇ ਸੀ, ਜਿਹਦੇ 'ਚ ਲੋਕ ਇਹ ਕਹਿ ਰਹੇ ਸੀ ਕਿ ਸਾਨੂੰ ਨਸ਼ਾ ਖਤਮ ਹੋਇਆ ਨਜ਼ਰ ਨਹੀਂ ਆ ਰਿਹਾ। ਉਧਰ ਜਦੋਂ ਇਹ ਘਟਨਾ ਰੋੜੀ ਕਪੂਰੇ ਗੱਭਰੂ ਪੁੱਤ ਦੇ ਮਰਨ ਵਾਲੀ ਆਉਂਦੀ ਹੈ, ਫਿਰ ਸਵਾਲ ਉੱਠਦੇ ਨੇ, ਜੇਕਰ ਉਹਨੇ ਓਵਰਡੋਜ਼ ਲਈ, ਉਹਦੀ ਮੌਤ ਹੋਈ, ਤਾਂ ਨਸ਼ੇ ਦੀ, ਚਿੱਟੇ ਦੀ ਓਵਰਡੋਜ਼ ਉਹ ਲੈ ਕੇ ਕਿੱਥੋਂ ਆਇਆ? ਕਿੱਥੋਂ ਉਹਨੂੰ ਨਸ਼ਾ ਮਿਲਿਆ ਜਿਹਦੀ ਓਵਰਡੋਜ਼ ਦੇ ਨਾਲ ਉਹ ਮਰਿਆ? ਜਦ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਪੰਜਾਬ ਨੂੰ ਨਸ਼ਾ ਮੁਕਤੀ ਤੱਕ ਦਾ ਐਲਾਨ ਕਰਨ ਤੇ ਆਈ ਹੋਈ ਹੈ, ਤਾਂ ਉਸ ਟਾਈਮ ਪਿੰਡਾਂ ਦੇ ਵਿੱਚ ਜਿੰਨੇ ਮੁੰਡੇ ਇਸ ਨਸ਼ੇ ਦਾ ਸ਼ਿਕਾਰ ਬਣਾਏ ਗਏ ਸੀ, ਉਹਨਾਂ ਨੂੰ ਅੱਜ ਵੀ ਕਿਤੋਂ ਨਾ ਕਿਤੋਂ ਨਾ ਕਿਤੋਂ ਇਹ ਨਸ਼ਾ ਮਿਲ ਰਿਹਾ। ਕਿੱਥੋਂ ਮਿਲ ਰਿਹਾ? ਕੌਣ ਦੇ ਰਿਹਾ? ਉਹ ਨੈਕਸਸ ਤੋੜੇ ਕਿਉਂ ਨਹੀਂ ਗਏ? ਉਹ ਸਪਲਾਈ ਕੱਟੀ ਕਿਉਂ ਨਹੀਂ ਗਈ? ਇਹ ਵੱਡੇ ਸਵਾਲ ਨੇ। ਤੁਸੀਂ ਦੱਸੋ ਕਿ ਤੁਹਾਡੇ ਪਿੰਡ, ਤੁਹਾਡੇ ਕਸਬੇ ਦੇ ਵਿੱਚ ਚਿੱਟਾ ਤੇ ਦੂਜੇ ਨਸ਼ੇ ਖਤਮ ਹੋ ਗਏ ਨੇ? ਸਵਾਲ ਤਾਂ ਇਹ ਵੀ ਹੈ ਨਾ, ਸ਼ਰਾਬ ਨਸ਼ਾ ਹੈ ਕਿ ਨਹੀਂ ਹੈ? ਮਾਨਯੋਗ ਸੁਪਰੀਮ ਕੋਰਟ ਨੇ ਬੀਤੀ ਕੱਲ ਇਹ ਵੱਡਾ ਬਿਆਨ ਦਿੱਤਾ ਕਿ ਸ਼ਰਾਬ ਪੀ ਕੇ ਬੰਦਾ ਹੈਵਾਨ ਬਣ ਜਾਂਦਾ ਹੈ, ਸ਼ੈਤਾਨ ਬਣ ਜਾਂਦਾ ਹੈ। ਇਹ ਸੁਪਰੀਮ ਕੋਰਟ ਦਾ ਬਿਆਨ ਹੈ, ਮੇਰਾ ਨਹੀਂਗਾ। ਸੁਪਰੀਮ ਕੋਰਟ ਭਾਰਤ ਦਾ ਸਭ ਤੋਂ ਵੱਡਾ ਉਹ ਨਿਆਂਇਕ ਇਨਸਾਫ ਕਰਨ ਦਾ ਅਦਾਰਾ ਹੈ, ਤੇ ਜੇ ਸੁਪਰੀਮ ਕੋਰਟ ਵੀ ਕਹਿੰਦੀ ਹੈ ਕਿ ਸ਼ਰਾਬ ਪੀ ਕੇ ਬੰਦਾ ਹੈਵਾਨ ਤੇ ਸ਼ੈਤਾਨ ਬਣ ਜਾਂਦਾ ਹੈ, ਤਾਂ ਫਿਰ ਇਹ ਸ਼ਰਾਬ ਨਸ਼ਾ ਕਿਉਂ ਨਹੀਂ ਹੈ? ਫਿਰ ਨਸ਼ਾ ਹੋਰ ਹੁੰਦਾ ਕੀ ਹੈ? ਸ਼ਰਾਬਾਂ ਤੇ ਪਾਬੰਦੀ ਕਿਉਂ ਨਹੀਂ ਲੱਗਦੀ? ਹੁਣ ਆਖੇ ਜੀ ਨਕਲੀ ਸ਼ਰਾਬ ਤੇ ਨਜਾਇਜ਼ ਸ਼ਰਾਬ ਵਾਲਿਆਂ ਤੇ ਪਾਬੰਦੀ ਲਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਤੇ ਜਿਹੜੇ ਮਨਜ਼ੂਰ ਸ਼ੁਦਾ ਠੇਕੇ ਨੇ, ਉਹਨਾਂ ਠੇਕਿਆਂ ਤੇ ਪੰਜਾਬ 'ਚ ਪਾਬੰਦੀ ਕਿਉਂ ਨਹੀਂ ਲੱਗਦੀ? ਜੇ ਬਿਹਾਰ 'ਚ ਲੱਗ ਸਕਦੀ, ਜੇ ਗੁਜਰਾਤ 'ਚ ਲੱਗ ਸਕਦੀ, ਜੇ ਹੋਰਨਾਂ ਸੂਬਿਆਂ 'ਚ ਸਰਕਾਰੀ ਠੇਕੇ ਵੀ ਖਤਮ ਕੀਤੇ ਜਾ ਸਕਦੇ ਨੇ, ਤਾਂ ਪੰਜਾਬ 'ਚ ਕਿਉਂ ਨਹੀਂ? ਪੰਜਾਬ ਗੁਰੂਆਂ, ਪੀਰਾਂ, ਬਹਾਦਰਾਂ, ਯੋਧਿਆਂ ਦੀ ਧਰਤੀ ਹੈ, ਇੱਥੇ ਫਿਰ ਕਿਉਂ ਨਹੀਂ? ਇੱਥੇ ਤਾਂ ਪੰਥਕ ਸਰਕਾਰਾਂ ਵੀ ਰਹੀਆਂ, ਉਦੋਂ ਵੀ ਸ਼ਰਾਬ ਤੇ ਰੋਕ ਨਹੀਂ ਲੱਗੀ। ਹੁਣ ਤੁਸੀਂ ਦੇਖੋ, DGP ਸਾਹਿਬ ਨੇ ਇਹ ਜਿਹੜੇ ਦਾਅਵੇ ਕੀਤੇ, ਇਹਨਾਂ ਦੇ ਉੱਪਰ ਤਰ੍ਹਾਂ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ। ਇਹਦੇ ਨਾਲ ਹੀ ਚੱਲਦੀ ਪ੍ਰੈਸ ਕਾਨਫਰੰਸ ਦੇ ਵਿੱਚ DGP ਸਾਹਿਬ ਨੂੰ ਇਹ ਪੁੱਛਿਆ ਗਿਆ ਕਿ ਜਿਹੜਾ ਇੱਕ ਮੁੰਡਾ ਗੋਨੇਆਣਾ ਮੰਡੀ ਦੇ ਵਿੱਚ ਦੋਸ਼ ਹੈ ਕਿ ਪੁਲਿਸ ਨੇ ਕਰੰਟ ਲਾ ਕੇ ਮਾਰਿਆ ਹੈ, ਉਹਦੇ ਉੱਪਰ ਕੀ ਕਾਰਵਾਈ ਕਰ ਰਹੇ ਹੋ?
ਬਹੁਤ ਸਾਰੇ ਲੋਕਾਂ ਨੂੰ ਐਂ ਲੱਗਦਾ ਕਿ ਸ਼ਾਇਦ DGP ਜਾਂ ਮੁੱਖ ਮੰਤਰੀ ਨੂੰ ਪਤਾ ਨਹੀਂ ਹੈ ਵੀ ਇਹ ਹੋ ਰਿਹਾ। ਗੋਨਿਆਣੇ ਮੰਡੀ ਜਦੋਂ ਮੈਂ ਕੱਲ੍ਹ ਗਿਆ, ਉੱਥੇ ਬਹੁਤ ਸਾਰੇ ਲੋਕ ਕਹਿ ਰਹੇ ਸੀ DGP ਤੱਕ ਗੱਲ ਪਹੁੰਚਾਉਣੀ ਚਾਹੀਦੀ ਹੈ, ਮੁੱਖ ਮੰਤਰੀ ਤੱਕ ਗੱਲ ਪਹੁੰਚਾਉਣੀ ਚਾਹੀਦੀ ਹੈ। ਭੋਲਿਓ, ਗੱਲ ਉਹਨਾਂ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਂਦੀ ਹੈ। ਜਦੋਂ ਅਜੇ ਤੁਹਾਨੂੰ ਵੀ ਨਹੀਂ ਪਤਾ ਹੁੰਦਾ, ਉਦੋਂ ਤੱਕ ਗੱਲਾਂ ਪਹੁੰਚ ਜਾਂਦੀਆਂ ਨੇ। ਤੇ ਅੱਜ DGP ਸਾਹਿਬ ਨੇ ਜਦੋਂ ਪੁੱਛਿਆ ਗਿਆ ਕਿ ਇਹਦੇ ਤੇ ਕੀ ਕਾਰਵਾਈ ਕਰ ਰਹੇ ਹੋ, ਉਹਨਾਂ ਨੂੰ ਪਤਾ ਸੀ। ਉਹਨਾਂ ਨੇ ਕਿਹਾ, ਉਹ ਕਹਿੰਦੇ ਵੇਖੋ, ਇਸ ਮਾਮਲੇ ਤੇ ਪਰਚਾ ਦਰਜ ਹੋ ਚੁੱਕਾ ਹੈ, FIR ਹੋ ਚੁੱਕੀ ਹੈ, ਪੜਤਾਲ ਜਾਰੀ ਹੈ, ਜਿਹੜੇ ਵੀ ਬੰਦੇ ਇਹਦੇ ਵਿੱਚ ਦੋਸ਼ੀ ਨੇ ਕਾਰਵਾਈ ਹੋਵੇਗੀ। ਪਰ ਇੱਥੇ ਫੇਰ ਸਵਾਲ ਸੋਸ਼ਲ ਮੀਡੀਆ ਤੇ ਤੁਸੀਂ ਪੜ੍ਹ ਲਓ ਲੋਕਾਂ ਦੇ, ਕਿੰਨੇ ਲੋਕਾਂ ਨੇ ਲਿਖ ਲਿਖ ਕੇ ਪੋਸਟਾਂ ਪਾਤੀਆਂ। ਪੁੱਛ ਰਹੇ ਨੇ ਲੋਕ, DGP ਸਾਹਿਬ, ਤੁਸੀਂ ਪੁਲਿਸ ਨੇ ਜੇ ਇਹ ਕੀਤਾ ਹੈ ਤਾਂ ਇਹਦੀ ਤੁਸੀਂ ਨਿੰਦਿਆ ਤੇ ਨਿਖੇਧੀ ਕਿਉਂ ਨਹੀਂ ਕਰ ਰਹੇ? ਤੁਸੀਂ ਇਹਦੀ ਬਕਾਇਦਾ ਸਿੱਟ ਬਣਾ ਕੇ ਜਾਂਚ ਕਿਉਂ ਨਹੀਂ ਕਰਾ ਰਹੇ? ਗੋਨਿਆਣੇ ਦੇ ਲੋਕ ਕੱਲ੍ਹ ਉਹਨਾਂ ਨੇ ਪੂਰਾ ਗੋਨਿਆਣਾ ਸ਼ਹਿਰ ਬਾਜ਼ਾਰ ਬੰਦ ਕੀਤਾ। ਉਹ ਕਹਿ ਰਹੇ ਸੀ CBI ਦੀ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਮਾਮਲਾ ਬੜਾ ਗੰਭੀਰ ਹੈ। ਯਾਰ, ਛੋਟਾ ਮਾਮਲਾ ਹੈ? ਇੱਕ 33 ਸਾਲਾਂ ਦਾ ਭਰ ਜਵਾਨ ਗੱਭਰੂ, ਜਿਹਦਾ ਛੋਟਾ ਜਿਹਾ ਨਿਆਣਾ ਹੈ, ਜਿਹਦੀ ਇੱਕ ਜਵਾਨ ਪਤਨੀ ਹੈ, ਜਿਹਦਾ ਬੁਢਾਪੇ ਦੇ ਵਿੱਚ ਮਾਂ ਪਿਓ ਹੈ, ਉਹਦੇ ਇਕੱਲੇ ਦੇ ਆਸਰੇ ਸਾਰੇ ਸੀ, ਤੇ ਉਹਨੂੰ ਜਿਸ ਤਰ੍ਹਾਂ ਕੁੱਟ-ਕੁੱਟ ਕੇ ਮਾਰਨ ਦੀ ਗੱਲ ਆ ਰਹੀ ਹੈ, ਕਰੰਟ ਲਾ ਕੇ ਮਾਰਿਆ ਗਿਆ, ਇਹ ਹੈਵਾਨੀਅਤ, ਇਹ ਜਿਹੜਾ ਵਹਿਸ਼ੀਪੁਣਾ, ਇਹਦੇ ਉੱਪਰ DGP ਸਾਹਿਬ ਨੂੰ ਵੀ, ਪੰਜਾਬ ਸਰਕਾਰ ਨੂੰ ਵੀ, ਭਗਵੰਤ ਮਾਨ ਸਾਹਿਬ ਨੂੰ ਵੀ ਬਹੁਤ ਗੁੱਸਾ ਤੇ ਦੁੱਖ ਆਉਣਾ ਚਾਹੀਦਾ ਹੈ। ਪਰ ਸਵਾਲ ਇਹ ਆ ਕਿ ਇਸ ਮਾਮਲੇ ਦੇ ਉੱਪਰ ਅਜੇ ਤੱਕ ਪੰਜਾਬ ਸਰਕਾਰ ਕੋਈ ਵੱਡਾ ਐਕਸ਼ਨ ਲੈਂਦੀ ਦਿਖਾਈ ਨਹੀਂ ਦੇ ਰਹੀ। ਆਖਰ ਕਾਰਨ ਕੀ ਹੈ? ਕਿਉਂ ਪੰਜਾਬ ਸਰਕਾਰ ਦੇ ਨੁਮਾਇੰਦੇ ਇਸ ਗੱਲ ਤੇ ਚੁੱਪ ਨੇ? ਆਮ ਆਦਮੀ ਪਾਰਟੀ, ਉਹਨਾਂ ਦੇ ਪ੍ਰਧਾਨ ਸਾਹਿਬ ਦਾ ਬਿਆਨ ਨਹੀਂ ਆਇਆ। ਦੇਖੋ, ਅੱਜ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨਾ ਹੁੰਦੀ ਤਾਂ ਆਮ ਆਦਮੀ ਪਾਰਟੀ ਦਾ ਜਿਹੜਾ ਵੀ ਪੰਜਾਬ ਦਾ ਪ੍ਰਧਾਨ ਹੁੰਦਾ, ਚਾਹੇ ਅਮਨ ਅਰੋੜਾ ਸਾਹਿਬ, ਚਾਹੇ ਭਗਵੰਤ ਮਾਨ ਸਾਹਿਬ ਜਾਂ ABCD ਕੋਈ ਵੀ, ਤਾਂ ਹੁਣ ਨੂੰ ਸਭ ਦੇ ਬਿਆਨ ਆਏ ਹੋਣੇ ਸੀ ਕਿ ਇਹ ਧੱਕੇਸ਼ਾਹੀ ਹੈ। ਆਮ ਆਦਮੀ ਪਾਰਟੀ ਨੇ ਉਹ ਪ੍ਰਦਰਸ਼ਨਾਂ 'ਚ ਵੀ ਸ਼ਾਮਲ ਹੋਣਾ ਸੀ ਤੇ ਜਿਹੜੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਜਿਨ੍ਹਾਂ ਦੇ ਪਿੰਡ ਤੋਂ ਨੇੜੇ ਹੀ ਪੈਂਦਾ ਗੋਨਿਆਣਾ, ਉਹਨਾਂ ਨੇ ਉੱਥੇ ਪਹੁੰਚੇ ਹੋਣਾ ਸੀ, ਦੁੱਖ ਵੰਡਾਉਣ ਦੀਆਂ ਗੱਲਾਂ ਕਰਦੇ ਹੋਣਾ ਸੀ। ਪਰ ਅੱਜ ਜਦੋਂ ਹਕੂਮਤ ਆਪਣੀ ਹੈ, ਸਰਕਾਰ ਆਪਣੀ ਹੈ, ਪੁਲਿਸ ਆਪਣੇ ਹੱਥ 'ਚ ਹੈ, ਤਾਂ ਫਿਰ ਅੱਜ ਜਦੋਂ ਆਮ ਆਦਮੀ ਪਾਰਟੀ ਇਸ ਪੂਰੇ ਮਾਮਲੇ ਤੇ ਨਹੀਂ ਬੋਲ ਰਹੀ, ਤਾਂ ਫਿਰ ਸਵਾਲ ਉੱਠਣੇ ਵਾਜਬ ਨੇ। ਅੱਜ ਉਸ ਗੱਭਰੂ ਪੁੱਤ ਦਾ ਅੰਤਮ ਅਰਦਾਸ ਹੋਈ ਹੈ, ਉਹਦਾ ਭੋਗ ਪਿਆ ਗੋਨਿਆਣੇ ਦੇ ਵਿੱਚ, ਔਰ ਅੱਜ ਉਹਦੇ ਭੋਗ ਦੇ ਉੱਪਰ ਨਵੀਂ ਰਣਨੀਤੀ, ਜਿਹੜੀਆਂ ਜਥੇਬੰਦੀਆਂ ਨੇ ਐਕਸ਼ਨ ਕਮੇਟੀ ਬਣਾਈ ਹੈ, ਉਹ ਨਵੀਂ ਰਣਨੀਤੀ ਬਣਾ ਰਹੀਆਂ ਨੇ, ਨਵੇਂ ਅਗਲੇ ਐਕਸ਼ਨ ਦਾ ਐਲਾਨ ਹੋਊਗਾ। ਤਾਂ ਇਸ ਸਭ ਕੁਝ ਦੇ ਦਰਮਿਆਨ DGP ਸਾਹਿਬ ਦਾ ਸਿਰਫ ਇੰਨਾ ਕਹਿਣਾ ਕਿ ਉੱਤੇ ਕਾਰਵਾਈ ਹੋਊਗੀ, ਪਰਚਾ ਹੋ ਚੁੱਕਾ ਹੈ, ਪਰ ਕਿਉਂ ਕਤਲ ਕੀਤਾ ਗਿਆ, ਕੀ ਪੁਲਿਸ ਨੇ ਚੱਕਿਆ ਕਿ ਨਹੀਂ ਚੱਕਿਆ, ਜੇ ਚੱਕਿਆ ਤੇ ਕਿਉਂ ਚੱਕਿਆ, ਜੇ ਕਰੰਟ ਲਾਇਆ ਤੇ ਕਿਉਂ ਲਾਇਆ, ਮਾਰਿਆ ਤੇ ਕਿਉਂ ਮਾਰਿਆ, ਫਿਰ ਸਭ ਕੁਝ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਤੇ ਕਿਉਂ ਕੀਤੀ? ਇਹ ਤਮਾਮ ਸਵਾਲ ਨੇ ਜਿਨ੍ਹਾਂ ਦੇ ਜਵਾਬ ਲੋਕਤੰਤਰ ਡੈਮੋਕ੍ਰੇਸੀ 'ਚ ਮਿਲਣੇ ਬਹੁਤ ਜ਼ਰੂਰੀ ਨੇ। ਹੋਰ ਕਿਤੇ ਦਿਓ ਨਾ ਦਿਓ, ਮਿਲਣ ਨਾ ਮਿਲਣ, ਡੈਮੋਕ੍ਰੇਸੀ ਦੇ ਵਿੱਚ ਇਹਨਾਂ ਸਵਾਲਾਂ ਦੇ ਜਵਾਬ ਅਤੀ ਜ਼ਰੂਰੀ ਨੇ। ਹੁਣ DGP ਸਾਹਿਬ ਨੂੰ ਇੱਕ ਪੱਤਰਕਾਰ ਨੇ ਚੱਲਦੀ ਪ੍ਰੈਸ ਕਾਨਫਰੰਸ 'ਚ ਪੁੱਛਿਆ, ਉਹ ਕਹਿੰਦਾ ਜੀ ਕੀ ਪੰਜਾਬ 'ਚੋਂ ਨਸ਼ਾ ਹੁਣ ਪੂਰੀ ਤਰ੍ਹਾਂ ਸਮਾਪਤ ਹੋ ਜਾਊਗਾ? ਤਾਂ DGP ਸਾਹਿਬ ਦਾ ਗੋਲਮੋਲ ਜਵਾਬ ਲੱਗਾ, ਲੋਕਾਂ ਸਾਰਿਆਂ ਨੂੰ ਗੋਲਮੋਲ ਲੱਗਾ। ਕਹਿੰਦੇ ਵੇਖੋ, ਹੋ ਸਕਦਾ ਹੈ, ਪਰ ਜੇਕਰ ਪੂਰਾ ਸਮਾਜ, ਪੂਰੇ ਲੋਕ ਜਿਹੜੇ ਨੇ ਉਹ ਸਾਥ ਦੇਣ। ਹੁਣ ਸਵਾਲ ਇਹ ਹੈ ਕਿ ਕੀ ਪੰਜਾਬ 'ਚ ਨਸ਼ਾ ਲੋਕਾਂ ਨੇ ਫੈਲਾਇਆ, ਲੋਕਾਂ ਦੀ ਮਰਜ਼ੀ ਨਾਲ ਆਇਆ? ਦੇਖੋ, ਇਹਦੇ ਤੇ ਦੋ ਵਿਚਾਰ ਨੇ। ਹਰ ਬੁਰਾਈ ਬਾਰੇ ਕੁਝ ਘੱਟ ਬੁੱਧੀ ਵਾਲੇ ਲੋਕ ਕਹਿੰਦੇ ਨੇ, ਲੈ ਲੋਕ ਨਹੀਂ ਜਦੋਂ ਚੰਗੇ, ਜਦੋਂ ਲੋਕ ਨਹੀਂ ਆਏ, ਲੋਕਾਂ ਨੂੰ ਗੁਨਾਹਗਾਰ ਦੋਸ਼ੀ ਬਣਾ ਦਿੱਤਾ ਜਾਂਦਾ। ਪਰ ਲੋਕ ਨਹੀਂ, ਸਿਸਟਮ ਮੁੱਖ ਜ਼ਿੰਮੇਵਾਰ ਹੈ। ਜਿਹੜੇ ਦੇਸ਼ਾਂ ਦੇ ਵਿੱਚ ਸਿਸਟਮ ਵਧੀਆ, ਜਿੱਥੋਂ ਦੇ ਵਿੱਚ ਸਿਆਸਤਾਂ ਵਧੀਆ ਨੇ, ਉੱਥੇ ਲੋਕ ਆਪਣੇ ਆਪ ਸਹੀ ਹੋ ਜਾਂਦੇ ਨੇ। ਪੁਰਾਣੀ ਕਹਾਵਤ ਹੈ, ਜਥਾ ਰਾਜਾ ਤਥਾ ਪਰਜਾ। ਇੱਕ ਪੁਰਾਣੀ ਕਹਾਵਤ ਹੋਰ ਹੈ, ਜੈਸਾ ਮਾਸਟਰ ਵੈਸਾ ਰਾਸ਼ਟਰ ਤੇ ਜੈਸਾ ਰਾਜ ਵੈਸਾ ਸਮਾਜ। ਇਹ ਦੋ ਕਹਾਵਤਾਂ ਪੁਰਾਣੀਆਂ ਨੇ, ਅੱਜ ਅਮਲੀ ਰੂਪ 'ਚ ਤੁਸੀਂ ਦੇਖ ਲਓ, ਜਿਹੜੇ ਜਿਹੜੇ ਯੂਰਪ ਦੇ ਜਾਂ ਹੋਰ ਕੰਟਰੀਆਂ ਦੇ ਦੇਸ਼ਾਂ ਦੀਆਂ ਹਕੂਮਤਾਂ, ਸਿਸਟਮ ਤੇ ਸਿਆਸਤਾਂ ਇੱਥੋਂ ਨਾਲੋਂ ਬੈਟਰ ਨੇ, ਚੰਗੀਆਂ ਨੇ, ਉੱਥੇ ਸਭ ਕੁਝ ਠੀਕ ਹੈ। ਉੱਥੇ ਲੋਕ ਵੀ ਇੱਥੋਂ ਦੇ ਲੋਕਾਂ ਨਾਲੋਂ ਚੰਗੇ ਮੰਨੇ ਜਾਂਦੇ ਨੇ, ਕਿਉਂਕਿ ਸਮਾਜ ਨੂੰ ਰਾਜ ਨੇ ਲੈ ਕੇ ਜਾਣਾ, ਕਿੱਧਰ ਨੂੰ ਲੈ ਕੇ ਜਾਣਾ। ਸਮਾਜ ਰਾਜ ਨਾਲੋਂ ਟੁੱਟਾ ਹੋਇਆ ਨਹੀਂ, ਰਾਜ ਅਗਵਾਈ ਕਰਦਾ ਸਮਾਜ ਦੀ, ਰਾਜ ਕਾਨੂੰਨ ਬਣਾਉਂਦਾ, ਰਾਜ ਨੀਤੀਆਂ ਬਣਾਉਂਦਾ, ਰਾਜ ਹੀ ਮੁੱਖ ਡਰਾਈਵਰ ਹੈ ਸਮਾਜ ਦੀ ਗੱਡੀ ਦਾ। ਤੇ ਜਦੋਂ ਇੱਥੇ ਘਟੀਆ ਸਿਆਸਤਾਂ ਅੱਜ ਤੱਕ ਰਾਜ ਕਰਦੀਆਂ ਰਹੀਆਂ ਨੇ, ਜਿਨ੍ਹਾਂ ਨੇ ਆਪਣੇ ਘਰ ਭਰੇ, ਆਪਣੇ ਗੱਲੇ ਫੁੱਲ ਕੀਤੇ, ਆਪਣੀਆਂ ਜਾਇਦਾਦਾਂ ਬਣਾਈਆਂ, ਤਾਂ ਉੱਥੇ ਫਿਰ ਪੰਜਾਬ ਤੇ ਪੰਜਾਬ ਦੇ ਲੋਕ ਨੇ ਜਿਹੜੇ ਉਹ ਬੁਰੀਆਂ ਹਾਲਤਾਂ 'ਚ ਚਲੇ ਗਏ ਨੇ।